HoshiarPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ chetan kashyap। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਰਸਾਤੀ ਮੌਸਮ ਹੁਣ ਸ਼ੁਰੂ ਹੋ ਚੁੱਕਿਆ ਤੇ ਇਹਨਾਂ ਦਿਨਾਂ ਦੌਰਾਨ himachal pardesh ਦੇ ਵਿੱਚ ਬਹੁਤ ਸਾਰੇ ਪੰਜਾਬੀ ਜਾਂ ਬਹੁਤ ਸਾਰੇ ਹੋਰਨਾਂ ਸੂਬਿਆਂ ਤੋਂ ਲੋਕ ਆ ਜਿਹੜੇ ਉਹ ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ। ਤੇ ਕਿਉਂਕਿ punjab ਦੇ ਵਿੱਚ ਆਪਾਂ ਉੱਤਰੀ ਭਾਰਤ ਦੀ ਗੱਲ ਕਰੀਏ ਤਾਂ ਇਸ ਵਕਤ ਪੂਰੀ ਤਰ੍ਹਾਂ ਉੱਤਰੀ ਭਾਰਤ ਆ ਜਿਹੜਾ ਉਹ ਗਰਮੀ ਦੀ ਲਪੇਟ ਦੇ ਵਿੱਚ ਆਇਆ ਹੋਇਆ ਹੈ ਤੇ ਗਰਮੀ ਦੇ ਨਾਲ ਲੋਕ ਤਰਾਹ ਤਰਾਹ ਕਰਦੇ ਵੀ ਨਜ਼ਰ ਆ ਰਹੇ ਨੇ। ਸੋ ਬੇਸ਼ੱਕ punjab ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਬਾਰਿਸ਼ ਵੀ ਹੋ ਰਹੀ ਹੈ, ਪਰੰਤੂ ਬਹੁਤ ਸਾਰੇ ਇਲਾਕੇ ਅਜਿਹੇ ਨੇ ਜਿੱਥੇ ਅਜੇ ਤੱਕ ਪੂਰੇ ਸਹੀ ਤਰੀਕੇ ਦੇ ਨਾਲ ਬਾਰਿਸ਼ ਆ ਜਿਹੜੀ ਉਹ ਨਹੀਂ ਹੋਈ ਹੈ। ਤਾਂ ਬਹੁਤ ਸਾਰੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦਾ ਜਾਂ ਠੰਡੀਆਂ ਵਾਦੀਆਂ ਦਾ ਆਨੰਦ ਮਾਣਨ ਦੇ ਲਈ ਇਹ ਪਹਾੜਾਂ ਵੱਲ ਦਾ ਰੁਖ ਕੀਤਾ ਜਾ ਰਿਹਾ ਹੈ, himachal pardesh ਵੱਲ ਰੁਖ ਕੀਤਾ ਜਾ ਰਿਹਾ ਜਾਂ ਉੱਤਰਾਖੰਡ ਵੱਲ ਲੋਕਾਂ ਵੱਲੋਂ ਇਹ ਘੁੰਮਣਾ ਸ਼ੁਰੂ ਕੀਤਾ ਹੋਇਆ। ਸੋ ਹਿਮਾਚਲ ਦੇ ਵਿੱਚ ਇੱਕ ਵਾਰ ਮੁੜ ਤੋਂ ਜਿਹੜੀ ਉਹ ਤਰਾਸਦੀ ਸ਼ੁਰੂ ਹੋ ਚੁੱਕੀ ਹੈ। himachal pardesh ਦੇ ਖਾਸ ਕਰ ਜ਼ਿਆਦਾਤਰ ਜਿਹੜੀ ਉਹ ਜਿਹੜੇ ਸੈਲਾਨੀ ਨੇ ਉਹ ਹਿਮਾਚਲ ਦੇ ਤੇ ਕੁੱਲੂ manali ਵੱਲ ਜਿਹੜਾ ਉਹ ਰੁਖ ਕਰਦੇ ਨੇ, ਉੱਧਰ ਘੁੰਮਣ ਨੂੰ ਜਾਂਦੇ ਨੇ ਠੰਡੀਆਂ ਵਾਦੀਆਂ ਵੱਲ। ਤਾਂ ਹਰ ਇੱਕ ਵਿਅਕਤੀ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਇਹਨਾਂ ਦਿਨਾਂ ਦੌਰਾਨ ਤੁਸੀਂ ਹਿਮਾਚਲ ਦੇ ਵਿੱਚ ਜਾਣ ਨੂੰ ਪਰਹੇਜ਼ ਕਰੋ, ਕੁੱਲੂ manali ਵੱਲ ਮੈਂ ਕਹਿ ਰਿਹਾ, ਕਿਉਂਕਿ ਜਿੱਥੇ ਜ਼ਿਆਦਾਤਰ ਜਿਹੜੇ ਹਾਦਸੇ ਸਾਹਮਣੇ ਆਉਂਦੇ ਨੇ, ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਬੀਤੇ ਕੱਲ੍ਹ ਵੀ ਹਿਮਾਚਲ ਦੇ ਇਹ manali ਦੇ ਵਿੱਚ ਬੱਦਲ ਫਟਿਆ ਤਾਂ ਮਾਰਗ ਆ ਜਿਹੜਾ ਬੰਦ ਹੋ ਚੁੱਕਿਆ, ਭਾਰੀ ਜਿਹੜਾ ਟ੍ਰੈਫਿਕ ਆ ਉੱਥੇ ਜਾਮ ਹੈ। ਸੋ ਅਜਿਹੇ ਦੇ ਵਿੱਚ ਜਿਹੜੇ ਲੋਕ ਉੱਧਰ ਫਸ ਜਾਂਦੇ ਨੇ ਤਾਂ ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਉਹ ਚਿੰਤਾ ਹੈ ਜਾਂ ਦੁਵਿਧਾ, ਉਹ ਹੋਰ ਵੀ ਜ਼ਿਆਦਾ ਪਰੇਸ਼ਾਨੀ ਵੱਧ ਜਾਂਦੀ ਹੈ। ਕਿਉਂਕਿ ਕਈ ਵਾਰ ਅਕਸਰ ਆਪਾਂ ਵੇਖਦੇ ਹਾਂ ਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਹੜ੍ਹ ਆਉਂਦੇ ਨੇ ਜਾਂ flood ਵਰਗੇ ਹਾਲਾਤ ਬਣਦੇ ਨੇ, ਬੇਮੌਸਮੀ ਹਾਲਾਤ ਬਣਦੇ ਨੇ, ਤਾਂ ਕਈ ਵਾਰ ਅਜਿਹੀਆਂ ਪਰਿਸਥਿਤੀਆਂ ਦੇ ਵਿੱਚ ਨੈਟਵਰਕ ਇਸ਼ੂ ਵੀ ਜਿਹੜੇ ਉਹ ਕ੍ਰੀਏਟ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਬਹੁਤ ਸਾਰੇ ਲੋਕਾਂ ਦਾ ਜਿਹੜਾ ਆਪਸੀ ਸੰਪਰਕ ਉਹ ਟੁੱਟ ਜਾਂਦਾ, ਕਿਉਂਕਿ ਜਿੱਥੇ ਪਹਾੜੀਆਂ ਖਿਸਕਣ ਦੇ ਨਾਲ ਵੱਡੇ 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 ਪੱਥਰ ਖਿਸਕਣ ਦੇ ਨਾਲ ਜਿੱਥੇ ਮਾਰਗੀ ਸੰਪਰਕ ਟੁੱਟ ਜਾਂਦਾ ਹੈ ਆਪਸ ਦੇ ਵਿੱਚ ਸੜਕਾਂ ਦਾ, ਤਾਂ ਉੱਥੇ ਹੀ ਕਈ ਵਾਰ ਨੈਟਵਰਕ ਇਸ਼ੂ ਆਉਣ ਦੇ ਕਾਰਨ, ਤਕਨੀਕੀ ਖਰਾਬੀਆਂ ਆਉਣ ਦੇ ਕਾਰਨ ਫੋਨਾਂ ਤੇ ਵੀ ਗੱਲਬਾਤ ਹੈ ਜਿਹੜੀ ਉਹ ਸੰਭਵ ਨਹੀਂ ਹੋ ਜਾਂਦੀ ਹੈ। ਤਾਂ ਇਸ ਕਰਕੇ ਜਿਹੜੀ ਉਹ ਮਾਪਿਆਂ ਦੀ ਆ, ਖਾਸ ਕਰ ਪਿੱਛੋਂ ਜੋ ਪਰਿਵਾਰ ਹੁੰਦਾ ਤਾਂ ਉਹਨਾਂ ਦੀ ਚਿੰਤਾ ਦੇ ਵਿੱਚ ਇਜ਼ਾਫਾ ਹੋਣ ਲੱਗਦਾ ਹੈ ਕਿ ਕਿਹੜੇ ਹਾਲਾਤਾਂ ਦੇ ਵਿੱਚ ਜਾਂ ਕਿਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਧੀਆਂ ਪੁੱਤ, ਉਹਨਾਂ ਦੇ ਬੱਚੇ ਹੋਣਗੇ। ਕਿਉਂਕਿ ਆਪਾਂ ਪਿਛਲੇ ਵਰੇ ਦੀ ਗੱਲ ਕਰੀਏ ਤਾਂ manali ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਉਹ ਤਬਾਹੀ ਮਚੀ ਸੀ, ਵੱਡੇ ਵੱਡੇ ਰਾਜਮਾਰਗ ਆ ਜਿਹੜੇ ਉਹ ਬੰਦ ਹੋ ਚੁੱਕੇ ਸਨ, ਤਾਂ ਉਹਨਾਂ ਮਾਰਗਾਂ ਦੀ ਵੀ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਤਬਾਹੀ ਹੋ ਗਈ ਸੀ। ਤਾਂ ਇਸ ਵਾਰ ਬੀਤੇ ਕੱਲ੍ਹ ਫਿਰ ਇੱਕ ਵਾਰ ਮੁੜ ਤੋਂ manali ਦੇ ਵਿੱਚ ਬੱਦਲ ਫਟਿਆ, ਤਾਂ ਇਹਨਾਂ ਦਿਨਾਂ ਦੌਰਾਨ ਇਹ ਵਰਤਾਰਾ ਜਿਹੜਾ ਹਿਮਾਚਲ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਆਮ ਹੋ ਜਾਂਦਾ ਹੈ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ, ਹੱਥ ਜੋੜ ਕੇ ਬੇਨਤੀ ਹੈ ਕਿ ਪਰਹੇਜ਼ ਕੀਤਾ ਜਾਵੇ, ਗੁਰੇਜ਼ ਕੀਤਾ ਜਾਵੇ ਪਹਾੜਾਂ ਵੱਲ ਜਾਣ ਤੋਂ, ਕਿਉਂਕਿ ਮਾਪੇ ਪਰੇਸ਼ਾਨ ਹੁੰਦੇ ਨੇ, ਉਹਨਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਹੁੰਦਾ ਹੈ। ਤਾਂ ਪ੍ਰਸ਼ਾਸਨ ਵੀ ਲਗਾਤਾਰ ਅਲਰਟ ਕਰਦਾ ਹੈ ਕਿ ਮਾਰਗ ਜਿਹੜੇ ਆਪਸੀ ਮਾਰਗਾਂ ਦਾ ਸੰਪਰਕ ਹੈ ਉਹ ਟੁੱਟ ਜਾਂਦਾ, ਤਾਂ ਉਹਨਾਂ ਪਹਾੜਾਂ ਵੱਲ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਤਾਂ ਜਦੋਂ ਹਾਲਾਤ ਠੀਕ ਹੋਣਗੇ, ਸੁਖਾਲੇ ਹੋਣਗੇ, ਤਾਂ ਜ਼ਰੂਰ ਤੁਸੀਂ ਉਹ ਠੰਡੀਆਂ ਵਾਦੀਆਂ ਦਾ ਜਾਂ ਜਿੱਥੇ ਵੀ ਤੁਸੀਂ ਜਾਣਾ ਪਸੰਦ ਕਰਦੇ ਹੋ ਉੱਥੇ ਜਾ ਸਕਦੇ ਹੋ। ਤਾਂ ਆਖਰੀ ਦੇ ਵਿੱਚ ਇੱਕ ਵਾਰ ਮੁੜ ਤੋਂ ਅਪੀਲ ਕਰਨਾ ਚਾਹਾਂਗਾ ਕਿ ਪਹਾੜਾਂ ਵੱਲ, ਖਾਸ ਕਰ manali ਵਰਗੇ ਇਲਾਕਿਆਂ ਵੱਲ ਜਾਣ ਤੋਂ ਜਿਹੜਾ ਉਹ ਗੁਰੇਜ਼ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ hoshiarpur news ਦੇ ਨਾਲ।